ਅੱਜ ਦੀ ਮੀਟਿੰਗ ਬਹੁਤ ਪਵਿੱਤਰ ਸਥਾਨ 'ਤੇ ਅਸੀਂ ਆਏ ਹਾਂ। ਸਰਦਾਰ ਬਲਦੇਵ ਸਿੰਘ ਦਮਹੇੜੀ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ Punjab ਦੇ ਪ੍ਰਧਾਨ ਨੇ, ਸਾਡੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਆਏ ਨੇ, ਇਹਦੇ 'ਚ Punjab ਦੀ ਸਮੁੱਚੀ ਟੀਮ ਆਈ ਹੈ। ਅਤੇ ਮੁੱਖ ਏਜੰਡਾ ਜਿਹੜਾ ਤੇਰ੍ਹਾਂ ਨੂੰ ਦਿੱਲੀ ਚੱਲੋ ਦਾ ਨਾਅਰਾ ਸੀ, ਜਿਹੜੀਆਂ ਦੋ ਡੇਢ ਸਾਲ ਤੋਂ ਵੱਧ ਅਸੀਂ ਦਿੱਲੀ ਬਹਿ ਕੇ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਭਾਰਤ ਸਰਕਾਰ ਤੋਂ ਮੰਗਾਂ ਮਨਵਾ ਕੇ ਆਏ ਸੀ, ਉਹ ਸਾਨੂੰ ਲੱਗਿਆ ਵੀ ਇਹ ਪਾਰਲੀਮੈਂਟ ਟੁੱਟਣ ਵਾਲੀ ਹੈ, ਭੰਗ ਹੋਣ ਵਾਲੀ ਹੈ, ਇਹ ਭੱਜਣ ਵਾਲਾ ਹੈ। ਅਤੇ ਉਹ ਜਿਹੜੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਦਿੱਲੀ ਚੱਲੋ, ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਉਹਨਾਂ ਨਾਲ ਮੋਢੇ ਨਾਲ ਮੋਢਾ ਖਲੋ ਕੇ ਉਦੋਂ ਤੋਂ ਖਲੋਤੀ ਹੈ। ਔਰ ਅੱਜ ਅਸੀਂ ਮੀਟਿੰਗ ਵਿੱਚ ਫਿਰ ਫੈਸਲਾ ਕੀਤਾ ਵੀ ਅਸੀਂ ਪਿੰਡਾਂ ਵਿੱਚ ਜਾਵਾਂਗੇ। ਜਿਹੜੇ ਭਾਈਚਾਰੇ ਨੂੰ ਹੁਣ ਪਤਾ ਨਹੀਂ ਲੱਗਿਆ ਅੰਦੋਲਨ ਕਿਹੋ ਜਿਹਾ ਹੈ, ਕਿਵੇਂ ਹੈ, ਕਿੱਧਰ ਨੂੰ ਜਾ ਰਿਹਾ ਹੈ, ਉਹ ਸਾਰੀ ਜਾਣਕਾਰੀ ਟੀਮਾਂ ਬਣਾਵਾਂਗੇ, ਪਿੰਡਾਂ ਵਿੱਚ ਜਾਵਾਂਗੇ, ਮੋਰਚੇ ਨੂੰ ਦੋਵੇਂ ਖਨੌਰੀ ਵਾਲਾ ਅਤੇ ਸ਼ੰਭੂ ਵਾਲਾ ਤਗੜਾ ਕਰਾਂਗੇ। ਜਿਹੜਾ ਲੀਡਰਸ਼ਿਪ ਜਿਨ੍ਹਾਂ ਦੇ ਅਗਵਾਈ ਵਿੱਚ ਚੱਲ ਰਿਹਾ ਮੋਰਚਾ, ਜੋ ਸਾਨੂੰ ਸਿਹਤ ਮਿਲੀ ਉਹਨਾਂ ਤੋਂ, ਉਹ ਕਿਉਂਕਿ ਮੋਰਚਾ ਸਾਡਾ ਹੈ। ਮੈਂ ਜਦੋਂ ਉੱਥੇ ਪੱਤਰਕਾਰਾਂ ਦੇ ਵਿੱਚ ਜਾਂਦਾ, ਤੁਹਾਡਾ ਭਾਈਚਾਰਾ ਪੁੱਛਦਾ ਹੈ ਹਮਾਇਤ ਦੇਣ ਆਏ ਹੋ, ਮੈਂ ਕਿਹਾ ਹਮਾਇਤ ਨਹੀਂ, ਮੇਰੀ ਚੁਰਾਸੀ ਸਾਲ ਦੀ ਉਮਰ ਹੈ ਅਤੇ ਮੇਰਾ ਬਿਆਲੀ ਸਾਲ ਦਾ ਕਿਸਾਨ ਅੰਦੋਲਨ ਹੈ। ਐਮ ਐਸ ਸਵਾਮੀਨਾਥਨ ਉੱਤੇ ਮੈਂ ਲੜਿਆ, ਇਹ ਮੈਂ ਮਟੀਰੀਅਲ ਵਿਖਾ ਰਿਹਾ, ਅਸੀਂ ਲੜੇ ਹਾਂ, ਸੁਪਰੀਮ ਕੋਰਟ ਵਿਹਲੇ ਵਕੀਲ ਕੀਤੇ ਨੇ। ਅੱਜ ਸਾਨੂੰ ਖੁਸ਼ੀ ਹੈ ਵੀ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਵਾਮੀਨਾਥਨ ਸਵਾਮੀਨਾਥਨ ਹੋ ਰਿਹਾ। ਖੇਤਾਂ 'ਚ ਕੰਮ ਕਰਨ ਵਾਲੇ ਗਰੀਬ ਕਿਸਾਨ ਨਾਅਰਾ ਦੇ ਰਹੇ ਵੀ ਇਦੋਂ ਘੱਟ ਸਾਡਾ ਸਰਦਾ ਨਹੀਂ। ਅਤੇ ਜੇ ਇਸ ਸਵਾਮੀਨਾਥਨ ਦੇ ਫਾਰਮੂਲੇ ਉੱਤੇ ਇਸ ਰਿਪੋਰਟ ਦੱਬੀ ਹੋਈ ਨੂੰ ਲਾਗੂ ਕਰਵਾਉਣ ਵਾਸਤੇ, ਲਿਖਤੀ ਮੰਗਾਂ ਮਨਵਾਉਣ ਵਾਸਤੇ ਜਿਹੜਾ ਇਹ ਚੱਲਿਆ ਜਥਾ, ਉਦੋਂ ਤੋਂ ਲੈ ਕੇ ਮੈਂ ਉਦੋਂ ਤੋਂ ਅੱਜ ਫਿਰ ਅਸੀਂ ਮਤਾ ਪਾਇਆ ਹੈ, ਭਾਰਤ ਸਰਕਾਰ ਔਰ Haryana ਦੀ ਸਰਕਾਰ ਨੂੰ ਅਸੀਂ ਖਬਰਦਾਰ ਕਰਦੇ ਹਾਂ, ਬਾਰਡਰ ਖੋਲ੍ਹੋ, ਅਸੀਂ ਦੇਸ਼ ਦੇ ਵਾਸੀ ਹਾਂ, ਅਸੀਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ, ਐਸੀ ਕੋਈ ਘਟਨਾ ਨਾ ਵਾਪਰੇ। ਜੇ ਕੋਈ ਘਟਨਾ ਵੱਡੀ ਵਾਪਰੀ ਤਾਂ ਨਰਿੰਦਰ ਮੋਦੀ ਜ਼ਿੰਮੇਵਾਰ ਹੋਵੇਗਾ। ਸੋ ਅੱਜ ਅਸੀਂ ਪਿੰਡਾਂ ਵਿੱਚ ਜਥੇ ਭੇਜਣ ਵਾਸਤੇ ਇੱਕ ਟੀਮਾਂ ਬਣਾਈਆਂ ਨੇ, ਪੂਰੇ Punjab ਦੇ ਵਿੱਚ ਜਾ ਕੇ ਪ੍ਰਚਾਰ ਕਰਾਂਗੇ। ਉਹ ਮੋਰਚਾ ਉਹਨਾਂ ਦਾ ਨਹੀਂ, ਮੋਰਚਾ ਪੂਰੇ ਭਾਰਤ ਦੇ ਕਿਸਾਨਾਂ ਦਾ ਹੈ, ਮੋਰਚਾ ਇੰਡੀਅਨ ਫਾਰਮਰ ਐਸੋਸੀਏਸ਼ਨ ਦਾ ਹੈ। ਕਿਉਂਕਿ ਐਮ ਐਸ ਸਵਾਮੀਨਾਥਨ ਜਦੋਂ ਇੱਕ ਮੁੱਦਾ ਹਾਈਲਾਈਟ ਹੋ ਗਿਆ, ਇਸ ਮੁੱਖ ਮੰਗ ਬਣ ਗਈ ਇਸ ਅੰਦੋਲਨ ਦੀ, ਤੇ ਅਸੀਂ ਪਿੱਛੇ ਕਿਵੇਂ ਰਹਿ ਸਕਦੇ ਹਾਂ? ਸੋ
ਗੱਲ ਕੀਤੀ ਜਾਵੇ, ਲੋਕ ਸਭਾ ਚੋਣਾਂ ਆ ਰਹੀਆਂ, ਉਹਨੂੰ ਲੈ ਕੇ ਕੀ ਰਣਨੀਤੀ ਰਹੇਗੀ ਤੁਹਾਡੀ?
ਇਹ ਤਾਂ ਲੋਕ ਸਭਾ ਚੋਣਾਂ ਦਾ ਬੜਾ ਸਪਸ਼ਟ ਹੈ। ਸਾਡੀ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਸੁਪਰੀਮ ਕੋਰਟ ਐਲਾਨ ਕਰਕੇ ਆਈ ਸੀ, ਦੋ ਹਜ਼ਾਰ ਸੋਲਾਂ ਵਿੱਚ ਐਲਾਨ ਕੀਤਾ ਵੀ ਜਿੰਨਾ ਚਿਰ ਬੀਜੇਪੀ ਕੋਈ ਰਾਜ ਸੱਤਾ ਤੇ ਰਹੇਗੀ ਜਾਂ ਰਾਜ ਸੱਤਾ ਪ੍ਰਾਪਤ ਕਰਨ ਵਾਸਤੇ ਲੋਕਾਂ 'ਚ ਜਾਏਗੀ, ਇੰਡੀਅਨ ਫਾਰਮਰਸ ਐਸੋਸੀਏਸ਼ਨ ਹੋਕਾ ਦੇਵੇਗੀ ਵੀ ਬੀਜੇਪੀ ਨੂੰ ਵੋਟਾਂ ਨਾ ਪਾਓ, ਹੋਰ ਭਾਵੇਂ ਕਿਸੇ ਨੂੰ ਪਾ ਦਿਓ। ਔਰ ਜਿਹੜਾ ਇਹ ਅੰਦੋਲਨ ਹੈ, ਜੇ ਮੋਦੀ ਕੋਲ ਹਾਲ ਹੀ ਵੀ ਦੋ ਚਾਰ ਦਿਨ ਬਚੇ ਨੇ, ਜੇ ਇਹ ਮੰਗਾਂ ਮੰਨ ਲਵੇ ਇਹਨਾਂ ਨੂੰ ਸੱਦ ਕੇ, ਤੇ ਫਿਰ ਲੋਕਾਂ 'ਚ ਜਾ ਸਕਦਾ ਹੈ, ਨਹੀਂ ਤੇ ਲੋਕਾਂ ਨੇ ਇਹਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਔਰ ਜਿਹੜਾ ਮੰਦਰ ਦਾ ਮੁੱਦਾ ਹੈ, ਇੱਕ ਤਰ੍ਹਾਂ ਦਾ ਇਹ ਮੋਰਚਾ ਜਿੱਤ ਗਿਆ ਸੀ ਵੀ ਮੈਨੂੰ ਵੋਟਾਂ ਚਾਰ ਸੌ ਤੋਂ ਵੱਧ ਐਮਪੀ ਸਾਡੇ ਆ ਰਹੇ ਨੇ, ਤੇ ਇਹ ਕਿਸਾਨ ਅੰਦੋਲਨ ਇਹਦੀਆਂ ਜੜ੍ਹਾਂ ਵਿੱਚ ਬਹਿ ਗਿਆ। ਸੋ ਜੜ੍ਹਾਂ ਜੇ ਥੋੜ੍ਹੀਆਂ ਜਿਉਂਦੀਆਂ ਰੱਖਣੀਆਂ ਨੇ ਤੇ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਔਰ ਦੇਸ਼ ਦੇ ਹਾਲਾਤ ਨੂੰ ਖਰਾਬ ਜੇ ਕੀਤਾ ਤੇ ਨਰਿੰਦਰ ਮੋਦੀ Punjab ਆਪਣੇ ਹਰਿਆਣੇ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੋਵੇਗਾ। ਮੈਂ ਫਿਰ ਅੰਦੋਲਨਕਾਰੀ ਨੌਜਵਾਨ ਬੱਚਿਆਂ ਨੂੰ, ਮੈਂ ਕੱਲ੍ਹ ਖਨੌਰੀ ਜਾ ਕੇ ਆਇਆ, ਸ਼ੰਭੂ ਜਾ ਕੇ ਆਇਆ, ਕਿਸਾਨਾਂ ਵਿੱਚ ਬੜਾ ਗੁੱਸਾ ਹੈ ਵੀ ਸਾਨੂੰ ਪਾਕਿਸਤਾਨ ਭਾਰਤ ਦੇ ਬਾਰਡਰ ਤੋਂ ਵੀ ਮਾੜੇ ਆ ਬਾਰਡਰ ਬਣਾ ਤੇ ਹਰਿਆਣੇ ਤੇ Punjab ਦੇ, ਇਹ ਦੇਸ਼ ਨੂੰ ਤੋੜਨ ਜਾ ਰਹੇ ਨੇ, ਦੇਸ਼ ਨੂੰ ਤੋੜਨ ਜਾ ਰਹੇ ਨੇ। ਚਾਰ ਟੁਕੜਿਆਂ 'ਚ ਜੇ ਭਾਰਤ ਨੂੰ ਵੰਡਣਾ ਚਾਹੁੰਦਾ ਹੈ ਤੇ ਜੀ ਸਦਕੇ ਐਡੇ ਵੱਡੇ ਵੱਡੇ ਲਾਵੇ ਨਾਕੇ। ਦੇਸ਼ ਜੇ ਇੱਕ ਰੱਖਣਾ ਹੈ, ਇੱਕ ਮੁੱਠ ਰੱਖਣਾ ਹੈ, ਤੇ ਫਿਰ ਦੇਸ਼ ਵਾਸੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹ ਜਿਹੜਾ ਕਾਗਜ਼ ਮੈਂ ਅੱਜ ਵਿਖਾ ਰਿਹਾ, ਇਸ ਕਾਗਜ਼ ਨੂੰ ਬੰਦ ਕਰਾਉਣ ਵਾਸਤੇ, ਲੋਕਾਂ ਨੂੰ ਨਾ ਵਿਖਾਉਣ ਵਾਸਤੇ, ਦੇਸ਼ ਦੇ ਲੋਕਾਂ 'ਚ ਸੱਚਾਈ ਨੂੰ ਦੱਬਣ ਵਾਸਤੇ ਇਹ ਨਰਿੰਦਰ ਮੋਦੀ ਨੇ ਮੇਰੇ ਪਿਛਲੀ ਇੱਕੀ ਫਰਵਰੀ ਨੂੰ, ਜਿਹੜੇ ਅੱਜ ਵੀਹ ਫਰਵਰੀ ਦੂਜੇ ਸਾਲ ਦੀ, ਇੱਕੀ ਫਰਵਰੀ ਨੂੰ ਬਹੁਤ ਵੱਡੀ ਟੀਮ ਭੇਜੀ, ਜਿਹਦੀ ਅਗਵਾਈ ਇੱਕ ਐਸ ਪੀ ਰੈਂਕ ਦਾ ਬੰਦਾ, ਤਿੰਨ ਡੀ ਐਸ ਪੀ, ਔਰ ਮੇਰੇ ਘਰ ਦੇ ਵਿੱਚ ਤਲਾਸ਼ੀ ਕਰਕੇ ਮੇਰਾ ਚਾਲੀ ਸਾਲ ਦਾ ਕਿਸਾਨ ਅੰਦੋਲਨ ਦਾ ਦਸਤਾਵੇਜ਼ ਤਹਿ ਤੋਂ ਨਸ਼ਰ ਕਰ ਦਿੱਤਾ ਤੇ ਮੈਨੂੰ ਦਬਾਉਣ ਵਾਸਤੇ। ਔਰ ਮੈਂ ਦਬਿਆ ਨਹੀਂ, ਮੈਂ ਐਲਾਨ ਕੀਤਾ ਹੈ ਵੀ ਮੈਨੂੰ ਦੱਸ ਕਿਹੜੀ ਜੇਲ੍ਹ 'ਚ ਮੈਨੂੰ ਘੱਲਣਾ ਹੈ, ਤੇ ਤਾਂ ਕਿ ਮੈਂ ਉੱਥੇ ਜ਼ਮਾਨਤ ਨਹੀਂ ਕਰਾਵਾਂਗਾ, ਨਾ ਮੈਂ ਹਾਰ ਮੰਨਾਂਗਾ, ਮੇਰੀ ਡੈੱਡ ਬਾਡੀ ਵਾਪਸ ਆਊਗੀ। ਮੈਂ ਇਹ ਕਾਗਜ਼ ਪੂਰੇ ਦੇਸ਼ ਦੇ ਲੋਕਾਂ ਨੂੰ ਵਿਖਾਉਣ ਜਾ ਰਿਹਾ। ਦੇਸ਼ ਦੀ ਜਿਹੜੀ ਚੌਵੀ ਅਗਲੇ ਮਹੀਨੇ ਦੀ ਚੋਣ ਹੋ ਰਹੀ ਪਾਰਲੀਮੈਂਟ, ਤਾਂ ਕਿ ਦੇਸ਼ ਦੇ ਲੋਕਾਂ 'ਚ ਹੋਕਾ ਦੇਵਾਂਗਾ। ਦੋ ਹਜ਼ਾਰ ਸੋਲਾਂ ਤੋਂ ਮੈਂ ਹੋਕਾ ਦੇ ਰਿਹਾ, ਦੇਸ਼ ਦੇ ਲੋਕੋ ਬੀਜੇਪੀ ਨੂੰ ਵੋਟਾਂ ਨਾ ਪਾਓ, ਹੋਰ ਭਾਵੇਂ ਕਿਸੇ ਨੂੰ ਪਾ ਦਿਓ। ਇੰਡੀਅਨ ਫਾਰਮਰ ਐਸੋਸੀਏਸ਼ਨ ਦਾ ਜਿਹੜਾ ਦੋ ਹਜ਼ਾਰ ਸੋਲਾਂ ਦਾ ਐਲਾਨ ਹੈ, ਉਹਦੇ ਤਾਂ ਅਸੀਂ ਕਾਇਮ ਆ। ਉਹ ਦਸਤਾਵੇਜ਼ ਮੇਰੇ ਕੋਲ ਹੈ, ਭਾਵੇਂ ਸੀ ਬੀ ਆਈ ਦੀ ਰੇਡ ਪਈ, ਅਸੀਂ ਦਬਣ ਵਾਲੇ ਨਹੀਂ, ਸਾਰੇ ਸਾਡੇ ਇਨਕਲਾਬੀ ਬੰਦੇ ਨੇ। ਅੱਜ ਅਸੀਂ ਫੈਸਲਾ ਕੀਤਾ, ਇਸ ਕਾਗਜ਼ ਨੂੰ ਪਿੰਡਾਂ ਵਿੱਚ, ਪੂਰੇ ਦੂਜੇ ਸੂਬਿਆਂ ਵਿੱਚ ਵਿਖਾਵਾਂਗੇ। ਮੋਦੀ ਦੀ ਆਹ ਕਰਤੂਤ ਹੈ, ਵਾਅਦਾ ਖਿਲਾਫੀ ਇਹਨੇ ਪਹਿਲੋਂ ਵੀ ਕੀਤੀ ਔਰ ਬਾਰਡਰ ਤੇ ਜਿਹੜੀਆਂ ਜਿੱਤੀਆਂ ਹੋਈਆਂ ਮੰਗਾਂ ਨੇ ਉਹ ਦੱਬ ਕੇ ਦੂਜੀ ਵਾਅਦਾ ਖਿਲਾਫੀ ਕੀਤੀ, ਔਰ ਹੁਣ ਤੀਜੀ ਵਾਅਦਾ ਖਿਲਾਫੀ। ਕਿਸਾਨ ਉਹਦੇ ਨਾਲ ਕਿਸੇ ਵਾਅਦਾ ਖਿਲਾਫੀ ਦੇ ਵਿੱਚ ਜਾਂ ਕਿਸੇ ਕਮੇਟੀ ਬਣਾਉਣ ਦੇ ਚੱਕਰ ਵਿੱਚ ਨਹੀਂ ਪੈਣਗੇ। ਧੰਨਵਾਦ। ਬੀਜੇਪੀ ਰੇਡ ਦਾ ਮਤਲਬ ਇਹ ਹੁੰਦਾ, ਜਿਹੜੇ ਵੱਡੇ ਵੱਡੇ ਲੋਕ ਚਲੇ, ਕੈਪਟਨ ਅਮਰਿੰਦਰ ਸਿੰਘ ਚਲਾ ਗਿਆ, ਦੂਜੇ ਵੱਡੇ ਵੱਡੇ ਲੀਡਰ ਰਾਜਸੀ ਜਾ ਰਹੇ ਨੇ ਉੱਧਰ, ਉਹ ਦਬਾਉਂਦੇ ਨੇ।
ਬਈ ਜਾਂ ਤਾਂ ਸੁੱਖ ਭਾਲਦੇ ਤਾਂ ਇੱਧਰ ਆ ਜਾਓ, ਨਹੀਂ ਤਾਂ ਤਿਆਰ ਰਹੋ। ਸੋ ਇਹ ਹੀ ਇੱਕ ਹਿੱਸਾ ਸੀ। ਉਹ ਮੈਨੂੰ ਇਸ਼ਾਰਾ ਵੀ ਕਰਦੇ ਸੀ ਵੀ ਬਾਪੂ ਜੀ, ਤੁਹਾਡੇ ਘਰ ਰੇਡ ਕਿਉਂ ਪਈ, ਵੀ ਇਹਨੂੰ ਜੇ ਤੁਸੀਂ ਬੰਦ ਕਰਾਉਣਾ ਤੇ ਉੱਥੇ ਉਹਨਾਂ ਨਾਲ ਥੋੜ੍ਹੀ ਜਿਹੀ ਸੰਧੀ ਕਰ ਲਓ। ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਜਿਹੜਾ ਮੁਕੱਦਮਾ ਦਰਜ ਕਰਨਾ ਜਾਂ ਅੱਜ ਮੈਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਣਾ ਤਾਂ ਤਾਂ ਵੀ ਤਿਆਰ ਹਾਂ, ਜੇ ਉੱਤੇ ਹੁਕਮਰਾਨਾਂ ਤੋਂ ਹੁਕਮ ਲੈ ਕੇ ਆਉਣਾ ਤਾਂ ਤਾਂ ਵੀ ਤਿਆਰ ਹਾਂ। ਮੈਂ ਉਦੋਂ ਤੋਂ ਲੈ ਕੇ ਅੱਜ ਤੱਕ ਤਿਆਰ ਹਾਂ।
ਕਾਗਜ਼ ਕਿਹੜੇ ਨੇ ਜੀ? ਕਾਗਜ਼ ਕੀ ਨੇ ਜੀ?
ਇਹ ਸਵਾਮੀਨਾਥਨ ਦਾ ਜਿਹੜਾ ਦੋ ਹਜ਼ਾਰ ਚੌਦਾਂ ਵਿੱਚ ਵਾਅਦਾ ਕੀਤਾ ਸੀ ਨਾ ਵੀ ਮੈਨੂੰ ਲੈ ਕੇ ਆਓ, ਜਿਹੜਾ ਸੋਨੀਆ ਨੇ ਮਨਮੋਹਨ ਨੇ ਕੰਮ ਕਰਾ ਹਮ ਕਰੇਂਗੇ, ਤੇ ਫਿਰ ਮੇਰੀ ਰਿਟ ਪਟੀਸ਼ਨ ਦੇ ਵਿੱਚ ਮੁੱਕਰਿਆ, ਵਾਅਦਾ ਖਿਲਾਫੀ ਕੀਤੀ। ਜਿਹੜਾ ਚੋਣ ਵਾਅਦਾ ਪਾਰਟੀਆਂ ਕਰਦੀਆਂ ਨੇ, ਮਾਰੇ ਮਾਨੂੰ ਲੈ ਕੇ ਆਓ ਅਸੀਂ ਕੰਮ ਕਰਾਂਗੇ, ਇਹਦੇ ਤੇ ਮੁੱਕਰਿਆ ਔਰ ਇਹ ਮੌਤ ਦੇ ਵਾਰੰਟ ਨੇ।